ਇਹ ਕਹਾਣੀ ਪਰੇਸ਼ਾਨ ਕਰ ਦੇਣ ਵਾਲੀ ਹੈ। ਤਰਨਤਾਰਨ ਦੀ ਉਹ ਸੱਚੀ ਘਟਨਾ ਜਿੱਥੇ ਇੱਕ ਪਿਓ ਨੇ ਆਪਣੀ ਹੀ ਮਾਸੂਮ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਉਸ ਦੀ ਪਤਨੀ ਘਰ ਦੇ ਵਿੱਚ ਨਹੀਂ ਸੀ ਅਤੇ ਉਸ ਦਿਨ ਆਪਣੀ ਸੁੱਤੀ ਪਈ ਇਸ ਧੀ ਨੂੰ, ਜੋ ਕਿ ਆਪਣੇ ਭਰਾ ਦੇ ਨੇੜੇ ਹੀ ਸੁੱਤੀ ਪਈ ਸੀ, ਉਹਨੂੰ ਉਠਾ ਕੇ ਆਖਦਾ ਹੈ ਕਿ ਤੂੰ ਮੇਰੇ ਮੰਜੇ ਤੇ ਆ ਕੇ ਸੌਂ ਜਾ। ਸਤਨਾਮ ਸਿੰਘ ਨਾਮ ਦਾ ਇਹ ਪਿਓ, ਜਿਹਨੇ ਆਪਣੀ ਮਾਸੂਮ ਬੱਚੀ ਨੂੰ ਉਸ ਦੇ ਮੰਜੇ ਤੋਂ ਉਠਾ ਕੇ ਆਪਣੇ ਨਾਲ ਸਵਾ ਲਿਆ ਅਤੇ ਫਿਰ ਉਸ ਦਾ ਮੂੰਹ ਦੱਬ ਕੇ ਉਸ ਦੇ ਨਾਲ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਧੀ ਨੇ ਜਦੋਂ ਆਵਾਜ਼ ਚੱਕਣੀ ਚਾਹੀ, ਇਸ ਗੱਲ ਦਾ ਵਿਰੋਧ ਕੀਤਾ, ਤਾਂ ਇਹ ਸਭ ਕੁਝ ਉਸ ਦੇ ਭਰਾ ਨੇ ਵੀ ਦੇਖ ਲਿਆ। ਭਰਾ ਵੀ ਮਾਸੂਮ ਸੀ, ਨਿੱਕਾ ਸੀ, ਉਹਨੇ ਰੌਲਾ ਪਾਇਆ, ਪਰ ਜ਼ਿਆਦਾ ਰਾਤ ਹੋਣ ਕਰਕੇ ਕੋਈ ਵੀ ਉੱਥੇ ਨਹੀਂ ਪਹੁੰਚਿਆ। ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਭਰਾ ਆਪਣੀ ਤਾਈ ਨੂੰ ਜਾ ਕੇ ਦੱਸਦਾ ਹੈ ਕਿ ਤਾਈ ਜੀ, ਮੇਰੀ ਭੈਣ ਦੇ ਨਾਲ ਇਹ ਸਭ ਕੁਝ ਮੇਰੇ ਹੀ ਪਿਓ ਨੇ ਕੀਤਾ। ਇਹ ਗੱਲ ਸਾਹਮਣੇ ਆਉਣ ਤੋਂ ਬਾਅਦ ਹੁਣ ਤਾਈ ਦੇ ਵੱਲੋਂ ਇਸ ਮਾਸੂਮ ਬੱਚਿਆਂ ਦੀ ਮਾਂ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੇਰਾ ਸਭ ਕੁਝ ਉਜੜ ਗਿਆ, ਤੇਰਾ ਇਹ ਘਟੀਆ ਘਰ ਵਾਲਾ, ਸਾਡਾ ਇਹ ਦਿਓਰ ਆਪਣੇ ਬੱਚਿਆਂ ਦੇ ਨਾਲ ਰਾਤ ਦੇ ਸਮੇਂ ਇਹ ਹਰਕਤਾਂ ਕਰ ਰਿਹਾ। ਇਸ ਬੱਚੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਅਤੇ ਇਹਨੇ ਆਪਣੇ ਬਿਆਨ ਦਰਜ ਕਰਵਾਏ ਤਾਂ ਇਹ ਦੱਸਦੀ ਹੈ ਕਿ ਮੇਰੇ ਨਾਲ ਇਹ ਸਭ ਕੁਝ ਤੀਜੀ ਵਾਰ ਹੋ ਰਿਹਾ ਹੈ। ਪਹਿਲਾਂ ਵੀ ਮੇਰੇ ਹੀ ਪਿਓ ਨੇ ਦੋ ਵਾਰੀ ਮੇਰੇ ਨਾਲ ਏਦਾਂ ਕੀਤਾ, ਮੈਂ ਉਸ ਨੂੰ ਮਨਾ ਕੀਤਾ ਸੀ, ਮੈਂ ਰੋ ਰਹੀ ਸੀ, ਪਰ ਮੇਰਾ ਪਿਓ ਨਹੀਂ ਹਟਿਆ। ਉਹਨੂੰ ਡਰਾਵੇ ਦਿੰਦਾ ਸੀ, ਧਮਕਾਉਂਦਾ ਸੀ, ਮੂੰਹ ਦੱਬ ਲੈਂਦਾ ਸੀ ਅਤੇ ਨਾਲ ਹੀ ਕਹਿੰਦਾ ਸੀ ਮੈਂ ਤੈਨੂੰ ਮਾਰ ਦੇਣਾ ਜੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਬੱਚੀ ਕਿਸ ਤਰ੍ਹਾਂ ਖਾ ਪੀ ਰਹੀ ਹੋਣੀ ਹੈ, ਕਿੰਨਾ ਡਰ ਡਰ ਕੇ ਉਹ ਸੋ ਰਹੀ ਸੀ। ਉੱਥੇ ਜਾਣਾ ਵੀ ਨਹੀਂ ਚਾਹੁੰਦੀ ਸੀ ਕਿ ਉਹ ਆਪਣੇ ਪਿਓ ਦੇ ਨਾਲ ਉਸ ਮੰਜੇ ਦੇ ਉੱਪਰ ਪਵੇ, ਪਰ ਫਿਰ ਵੀ ਉਸ ਨੂੰ ਜ਼ਬਰਦਸਤੀ ਚੱਕਿਆ ਜਾਂਦਾ ਹੈ, ਉਸ ਦੇ ਨਾਲ ਜ਼ਬਰਦਸਤੀ ਕੀਤੀ ਜਾਂਦੀ ਹੈ। ਉਹਦਾ ਭਰਾ ਹਿੰਮਤ ਕਰਕੇ ਰੌਲਾ ਵੀ ਪਾਉਂਦਾ, ਪਰ ਉਸ ਸਮੇਂ ਕੋਈ ਬਚਾਉਣ ਨਹੀਂ ਆਇਆ। ਇਹ ਸਾਰੀ ਖਬਰ ਸਾਹਮਣੇ ਆਉਣ ਤੋਂ ਬਾਅਦ ਬੇਹੱਦ ਹੀ ਜ਼ਿਆਦਾ ਦੁੱਖ ਹੁੰਦਾ ਹੈ, ਨਿਰਾਸ਼ਾ ਹੁੰਦੀ ਹੈ ਕਿ ਇੱਕ ਘਰ ਦੇ ਵਿੱਚ ਰਹਿੰਦੇ ਹੋਏ ਇੱਕ ਪਿਓ ਜਿਸ ਦੇ ਉੱਪਰ ਸਭ ਤੋਂ ਵੱਧ ਕੁੜੀਆਂ ਮਾਣ ਕਰਦੀਆਂ ਨੇ, ਉਹਨਾਂ ਨੂੰ ਇਹੀ ਹੁੰਦਾ ਕਿ ਸਾਡਾ ਪਿਓ ਸਾਨੂੰ ਤੱਤੀ ਵਾਹ ਤੱਕ ਨਹੀਂ ਲੱਗਣ ਦਊਗਾ, ਸਾਡੇ ਵੱਲ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ, ਪਰ ਇੱਥੇ ਇਹੀ ਪਿਓ ਉਸ ਦੇ ਨਾਲ ਸ਼ਰਮਨਾਕ ਹਰਕਤਾਂ ਕਰ ਰਿਹਾ ਸੀ।
ਚਾਰ ਮਹੀਨੇ ਪਹਿਲਾਂ ਹੀ ਇਹਨਾਂ ਤਿੰਨ ਧੀਆਂ ਦੀ ਮਾਂ ਦੀ ਮੌਤ ਹੋਈ ਅਤੇ ਉਸ ਤੋਂ ਬਾਅਦ ਇਹਨਾਂ ਦੇ ਪਿਓ ਦੇ ਵੱਲੋਂ ਇਹਨਾਂ ਨੂੰ ਹਵਸ ਦਾ ਸ਼ਿਕਾਰ ਬਣਾਇਆ ਗਿਆ। ਬੇਹੱਦ ਹੀ ਮੰਦਭਾਗੀ ਇਹ ਖਬਰ ਲਹਿਰਾ ਗਾਗਾ ਤੋਂ ਸਾਹਮਣੇ ਆਈ ਸੀ, ਜਿੱਥੇ ਇੱਕ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਆਪਣੇ ਹੀ ਘਰ ਦੇ ਜੀਅ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਨਿੱਕੀ ਧੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਸਦੇ ਪਿਓ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇਸ ਮੌਕੇ ਤੇ ਇਹਨਾਂ ਮਾਸੂਮ ਬੱਚੀਆਂ ਦੀ ਭੂਆ ਵੀ ਸਾਹਮਣੇ ਆਈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਬਾਰ-ਬਾਰ ਆਪਣੇ ਭਰਾ ਨੂੰ ਫੋਨ ਤੇ ਗੱਲ ਕਰਵਾਉਣ ਦੇ ਲਈ ਆਖਦੇ ਸੀ, ਪਰ ਉਹੀ ਆਖਦਾ ਸੀ ਕਿ ਕੁੜੀਆਂ ਠੀਕ ਨੇ। ਇਹ ਨਹੀਂ ਉਸਨੇ ਕਦੇ ਵੀ ਪਤਾ ਲੱਗਣ ਦਿੱਤਾ ਕਿ ਉਹ ਮਾਸੂਮ ਬੱਚੀਆਂ ਦੇ ਨਾਲ ਘਰ ਦੇ ਅੰਦਰ ਗਲਤ ਹਰਕਤਾਂ ਕਰ ਰਿਹਾ ਹੈ। ਕੋਈ ਪਿਓ ਆਪਣੀ ਹੀ ਬੱਚੀ ਦੇ ਨਾਲ ਇੰਜ ਕਿਵੇਂ ਕਰ ਸਕਦਾ ਹੈ? ਇੱਕ ਪਾਸੇ ਤਾਂ ਇਹਨਾਂ ਬੱਚੀਆਂ ਦੀ ਮਾਂ ਉਹਨਾਂ ਤੋਂ ਰੱਬ ਨੇ ਖੋਹ ਲਈ। ਦਿਨ ਰਾਤ ਉਹ ਇਹਨਾਂ ਗੱਲਾਂ ਨੂੰ ਲੈ ਕੇ ਤੰਗ ਅਤੇ ਪਰੇਸ਼ਾਨ ਸਨ, ਦੁਖੀ ਸੀ। ਚੌਦਾਂ ਕੁ ਸਾਲ ਦੀ ਮਾਸੂਮ ਬੱਚੀ ਦੇ ਨਾਲ ਉੱਤੋਂ ਉਸ ਦੇ ਹੀ ਪਿਓ ਦੇ ਵੱਲੋਂ ਇਹੋ ਜਿਹੀਆਂ ਘਟੀਆ ਘਿਨਾਉਣੀਆਂ ਹਰਕਤਾਂ ਕੀਤੀਆਂ ਗਈਆਂ, ਜਿਸ ਨੂੰ ਸੁਣਨ ਤੋਂ ਬਾਅਦ ਕਿਸੇ ਦੇ ਵੀ ਰੌਂਗਟੇ ਖੜ੍ਹੇ ਹੋ ਜਾਣ। ਇਹ ਸਭ ਕੁਝ ਵਾਪਰਨ ਤੋਂ ਬਾਅਦ ਇਸ ਭੂਆ ਦੇ ਵੱਲੋਂ ਇਹ ਕਿਹਾ ਗਿਆ ਕਿ ਮੇਰੇ ਭਰਾ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਸ ਦੇ ਵੱਲੋਂ ਜਿਹੜਾ ਕੁਝ ਇਹਨਾਂ ਬੱਚੀਆਂ ਦੇ ਨਾਲ ਕੀਤਾ ਗਿਆ, ਉਹ ਬੇਹੱਦ ਹੀ ਮੰਦਭਾਗਾ ਅਤੇ ਤਰਸਯੋਗ ਹੈ। ਇਹੋ ਜਿਹੀਆਂ ਹੋਰ ਵੀ ਕਿੰਨੀਆਂ ਹੀ ਘਟਨਾਵਾਂ ਸਾਹਮਣੇ ਆਈਆਂ।
ਅਸੀਂ ਲਹਿਰਾ ਗਾਗਾ ਵਿਖੇ ਰਹਿੰਦੇ ਹਾਂ ਜੀ। ਸਾਡੇ ਨਾਲ ਅਸੀਂ ਚਾਰ ਭੈਣ ਭਰਾ, ਤਿੰਨ ਭੈਣਾਂ ਇੱਕ ਭਰਾ ਹੈ ਮੇਰਾ। ਅਤੇ ਕੱਲ੍ਹ ਮੇਰੀ ਛੋਟੀ ਭੈਣ ਨਾਲ ਚੌਦਾਂ ਸਾਲ ਦੀ ਉਮਰ ਆ ਉਹਦੀ, ਉਹਦੇ ਨਾਲ ਨਜਾਇਜ਼ ਧੱਕਾ ਕੀਤਾ ਗਿਆ ਮੇਰੇ ਡੈਡੀ ਵੱਲੋਂ। ਅਤੇ ਅਸੀਂ ਲਹਿਰਾ ਗਾਗਾ ਵਿਖੇ ਰਹਿੰਦੇ ਹਾਂ। ਮੇਰੀ ਮੰਮੀ ਦੀ ਡੈਥ ਹੋਈ ਨੂੰ ਚਾਰ ਮਹੀਨੇ ਹੋਏ ਨੇ ਜੀ। ਇਹ ਰਾਤ ਹੀ ਪਤਾ ਲੱਗਿਆ ਸਾਨੂੰ। ਅਸੀਂ ਚਾਹੁੰਦੇ ਫਾਂਸੀ ਦੀ ਸਜ਼ਾ ਹੋਵੇ ਜਲਦ ਤੋਂ ਜਲਦ।
ਹਾਂ ਵੀਰ ਜੀ, ਵੀ ਵੱ- ਛੋਟੀ ਕੁੜੀ ਹੈ ਸਾਰੀ ਪੰਦਰਾਂ ਇਹਦੀ ਹੈਗੀ, ਦਸ ਕੁ ਸਾਲ ਦੀ ਹੈ, ਉਦੋਂ ਆਹ ਚੌਦਾਂ ਦੀ ਹੈ, ਉਹ ਸੋਲ੍ਹਵਾਂ ਸਤਾਰ੍ਹਵਾਂ ਅਠਾਰਾਂ ਸਾਲ ਹੈ ਵੀਰ ਜੀ।
ਹੂੰ।
ਵੀ ਬਹੁਤ ਬਸ ਇਹਦੇ ਨਾਲ ਗੁੜੀਆ ਨਾਲ ਵੀ ਰਾਤ ਕੋਈ ਨਜਾਇਜ਼ ਧੱਕਾ ਹੋਇਆ ਹੈਗਾ ਮੇਰੇ ਭਰਾ ਜੀ। ਇਹ ਤਾਂ ਬਹੁਤ ਟਾਈਮ ਤੋਂ ਕਰ ਰਿਹਾ ਸੀ ਜੀ।
ਠੀਕ ਹੈ ਜੀ।
ਸਾਨੂੰ ਤਾਂ ਕੋਈ ਬਸ ਨਾ ਸਾਡੀ ਫੋਨ 'ਤੇ ਗੱਲ ਕਰਾਉਂਦਾ ਸੀ। ਜੇ ਅਸੀਂ ਕਹਿੰਦੇ ਵੀ ਗੱਲ ਕਰਾ ਦੇ, ਠੀਕ ਨੇ ਬਾਈ, ਠੀਕ ਨੇ ਬਸ। ਵੀ ਇਹਦੇ ਨਾਲ ਨਜਾਇਜ਼ ਧੱਕਾ ਗੁੜੀਆ ਨਾਲ ਹੋ ਰਿਹਾ ਸੀ, ਬਹੁਤ ਜ਼ਿਆਦਾ ਡਰਾ ਕੇ ਅੰਦਰ ਰੱਖਦਾ ਸੀ।
ਇਹਦਾ ਇਹਦਾ ਘਰ ਵਾਲੀ ਇਹਦੀ ਕਿੱਥੇ?
ਘਰ ਵਾਲੀ ਤਾਂ ਗੁਜ਼ਰ ਗਈ ਜੀ। ਹਾਂਜੀ, ਉਹਨਾਂ ਦਾ ਕਾਰਨ ਬਸ ਆਹੀ ਕੁੱਟਮਾਰ 'ਚ ਉਹ ਗੁਜ਼ਰੀ ਹੈ ਵਿਚਾਰੀ।
ਅੱਛਾ, ਕਾਰਨ ਉਹਨਾਂ ਦਾ? ਅੱਛਾ, ਕਿੰਨੀਆਂ ਕੁੜੀਆਂ ਨੇ ਇਹਦੀਆਂ?
ਹਾਂਜੀ। ਇਹਦੇ ਤਿੰਨ ਨੇ ਜੀ, ਛੋਟਾ ਬੇਟਾ ਹੈਗਾ।
ਅੱਛਾ, ਉਹਨਾਂ ਗੱਲ
ਹਾਂਜੀ ਹਾਂਜੀ ਹਾਂ, ਬਾਪ ਨੇ ਧੱਕਾ ਕਰਿਆ ਜੀ। ਅਸੀਂ ਤਾਂ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ। ਬੇਟੀਆਂ ਅਸੀਂ ਆਪੇ ਪਾਲਾਂਗੇ, ਸਾਡੇ ਮੱਥੇ ਨਾ ਲੱਗੇ ਉਹ। ਹਾਂਜੀ, ਸਾਨੂੰ ਫੇਰ ਬਹੁਤ ਤੰਗ ਕਰੂ ਇਹ ਮੁੰਡਾ।
ਸਾਡੇ ਕੋਲ ਇੱਕ ਸੌ ਅੱਠ ਐਂਬੂਲੈਂਸ ਸਰਵਿਸਿਜ਼ ਜਿਹੜੀਆਂ ਨੇ, ਉਹ ਪੇਸ਼ੈਂਟ ਲੈ ਕੇ ਆਏ ਨੇ। ਉਹਦੀ ਉਮਰ ਬੱਚੀ ਦੀ ਚੌਦਾਂ ਸਾਲ ਦੇ ਲਗ ਤਕਰੀਬਨ ਆ ਅਤੇ ਉਸ ਦਾ ਕਥਿਤ ਤੌਰ 'ਤੇ ਜਿਹੜਾ ਬਲਾਤਕਾਰ ਦੁਸ਼ਕਰਮ ਹੋਇਆ ਉਹਦੇ ਨਾਲ, ਅਤੇ ਉਹਦੇ ਨਾਲ ਉਹਦੇ ਭੂਆ ਆਈ ਆ ਅਤੇ ਹੋਰ ਦੋ ਚਾਰ ਜਾਣੇ ਹੋਰ ਆਏ ਨੇ ਅਤੇ ਉਹਨਾਂ ਨੇ ਜਿਹੜਾ ਦੱਸਿਆ ਵਾ ਵੀ ਇਹਦੇ ਨਾਲ ਦੁਸ਼ਕਰਮ ਹੋਇਆ ਵਾ, ਅਤੇ ਉਹਨੂੰ ਆਪਾਂ ਪੁਲਿਸ ਇਨਫੋਰਮ ਕਰਤੀ ਆ। ਅਤੇ ਸਾਡੇ ਕੋਲ ਜਿਹੜੇ ਫੀਮੇਲ ਮੈਡੀਕਲ ਆਫਿਸਰ ਨੇ, ਉਹ ਮੈਡੀਕਲ ਲੀਵ 'ਤੇ ਚੱਲ ਰਹੇ ਨੇ। ਇਸ ਦੇ ਚੱਲਦਿਆਂ ਉਹਦੀ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਉਹਨੂੰ ਆਪਾਂ ਐਸ ਡੀ ਐਚ ਸੁਨਾਮ ਭੇਜਾਂਗੇ।
ਮਾਮਲਾ ਇਹ ਸੀ, ਅੱਜ ਸਾਨੂੰ ਹਸਪੀਟਲ ਤੋਂ ਇਤਲਾਹ ਮਿਲੀ ਕਿ ਇੱਕ ਚੌਦਾਂ ਸਾਲ ਦੀ ਬੱਚੀ ਨਾਲ ਬਲਾਤਕਾਰ ਹੋਇਆ ਹੈ। ਇਸ ਸੰਬੰਧੀ ਅਸੀਂ ਪੜਤਾਲ ਕੀਤੀ ਕਿ ਇਹ ਬੱਚੀ ਦੇ ਪਿਤਾ ਨੇ ਹੀ ਇਸ ਨਾਲ ਕੁਕਰਮ ਕੀਤਾ ਹੈ, ਜੋ ਨਿੰਦਣਯੋਗ ਘਟਨਾ ਹੈ, ਬਹੁਤ ਮਾੜੀ ਘਟਨਾ ਹੈ, ਸਮਾਜ 'ਤੇ ਕਲੰਕ ਹੈ ਇਸ ਤਰ੍ਹਾਂ ਦਾ। ਅਤੇ ਇਹ ਵੀ ਪਤਾ ਲੱਗਿਆ ਸਾਨੂੰ ਕਿ ਇਸ ਦੇ ਘਰ ਵਾਲੀ ਚਾਰ ਕੁ ਮਹੀਨੇ ਪਹਿਲਾਂ ਡੈਥ ਹੋ ਗਈ ਸੀ। ਇਸ ਦੇ ਤਿੰਨ ਲੜਕੀਆਂ ਨੇ, ਇੱਕ ਲੜਕਾ ਹੈ। ਵੱਡੀ ਲੜਕੀ ਸਤਾਰਾਂ ਸਾਲ ਦੀ ਹੈ, ਜਿਹਦੇ ਨਾਲ ਕੁਕਰਮ ਹੋਣਾ ਪਾਇਆ ਗਿਆ ਹੈ। ਉਹਦੀ ਉਮਰ ਕਰੀਬ ਤੇਰਾਂ ਚੌਦਾਂ ਸਾਲ ਦੱਸੀ ਜਾ ਰਹੀ ਹੈ ਅਤੇ ਉਦੋਂ ਛੋਟੀ ਬਾਰਾਂ ਸਾਲ ਦੀ ਹੈ, ਉਦੋਂ ਛੋਟਾ ਅੱਠ ਨੌ ਸਾਲ ਦਾ ਬੱਚਾ ਹੈ। ਜੋ ਇਹ ਘਟਨਾ ਮਾੜੀ ਹੈ, ਇਸ ਸੰਬੰਧੀ ਅਸੀਂ ਕਾਰਵਾਈ ਕਰ ਰਹੇ ਹਾਂ। ਦੋਸ਼ੀ ਨੂੰ ਵੱਧ ਤੋਂ ਵੱਧ ਸ਼ਹਾਦਤ ਇਕੱਠੀ ਕਰਕੇ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਹੀਂ ਸਰ, ਅਜੇ ਤਾਂ ਬਾਕੀ ਹੈ ਜੀ, ਅਜੇ ਤਾਂ ਚੱਲ ਰਹੀ ਹੈ।
ਇਹ ਕਹਾਣੀ ਪਰੇਸ਼ਾਨ ਕਰ ਦੇਣ ਵਾਲੀ ਹੈ। ਤਰਨਤਾਰਨ ਦੀ ਉਹ ਸੱਚੀ ਘਟਨਾ ਜਿੱਥੇ ਇੱਕ ਪਿਓ ਨੇ ਆਪਣੀ ਹੀ ਮਾਸੂਮ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਉਸ ਦੀ ਪਤਨੀ ਘਰ ਦੇ ਵਿੱਚ ਨਹੀਂ ਸੀ ਅਤੇ ਉਸ ਦਿਨ ਆਪਣੀ ਸੁੱਤੀ ਪਈ ਇਸ ਧੀ ਨੂੰ, ਜੋ ਕਿ ਆਪਣੇ ਭਰਾ ਦੇ ਨੇੜੇ ਹੀ ਸੁੱਤੀ ਪਈ ਸੀ, ਉਹਨੂੰ ਉਠਾ ਕੇ ਆਖਦਾ ਹੈ ਕਿ ਤੂੰ ਮੇਰੇ ਮੰਜੇ ਤੇ ਆ ਕੇ ਸੌਂ ਜਾ। ਸਤਨਾਮ ਸਿੰਘ ਨਾਮ ਦਾ ਇਹ ਪਿਓ, ਜਿਹਨੇ ਆਪਣੀ ਮਾਸੂਮ ਬੱਚੀ ਨੂੰ ਉਸ ਦੇ ਮੰਜੇ ਤੋਂ ਉਠਾ ਕੇ ਆਪਣੇ ਨਾਲ ਸਵਾ ਲਿਆ ਅਤੇ ਫਿਰ ਉਸ ਦਾ ਮੂੰਹ ਦੱਬ ਕੇ ਉਸ ਦੇ ਨਾਲ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਧੀ ਨੇ ਜਦੋਂ ਆਵਾਜ਼ ਚੱਕਣੀ ਚਾਹੀ, ਇਸ ਗੱਲ ਦਾ ਵਿਰੋਧ ਕੀਤਾ, ਤਾਂ ਇਹ ਸਭ ਕੁਝ ਉਸ ਦੇ ਭਰਾ ਨੇ ਵੀ ਦੇਖ ਲਿਆ। ਮ- ਭਰਾ ਵੀ ਮਾਸੂਮ ਸੀ, ਨਿੱਕਾ ਸੀ, ਉਹਨੇ ਰੌਲਾ ਪਾਇਆ, ਪਰ ਜ਼ਿਆਦਾ ਰਾਤ ਹੋਣ ਕਰਕੇ ਕੋਈ ਵੀ ਉੱਥੇ ਨਹੀਂ ਪਹੁੰਚਿਆ। ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਭਰਾ ਆਪਣੀ ਤਾਈ ਨੂੰ ਜਾ ਕੇ ਦੱਸਦਾ ਹੈ ਕਿ ਤਾਈ ਜੀ, ਮੇਰੀ ਭੈਣ ਦੇ ਨਾਲ ਇਹ ਸਭ ਕੁਝ ਮੇਰੇ ਹੀ ਪਿਓ ਨੇ ਕੀਤਾ। ਇਹ ਗੱਲ ਸਾਹਮਣੇ ਆਉਣ ਤੋਂ ਬਾਅਦ ਹੁਣ ਤਾਈ ਦੇ ਵੱਲੋਂ ਇਸ ਮਾਸੂਮ ਬੱਚਿਆਂ ਦੀ ਮਾਂ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੇਰਾ ਸਭ ਕੁਝ ਉਜੜ ਗਿਆ, ਤੇਰਾ ਇਹ ਘਟੀਆ ਘਰ ਵਾਲਾ, ਸਾਡਾ ਇਹ ਦਿਓਰ ਆਪਣੇ ਬੱਚਿਆਂ ਦੇ ਨਾਲ ਰਾਤ ਦੇ ਸਮੇਂ ਇਹ ਹਰਕਤਾਂ ਕਰ ਰਿਹਾ। ਇਸ ਬੱਚੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਅਤੇ ਇਹਨੇ ਆਪਣੇ ਬਿਆਨ ਦਰਜ ਕਰਵਾਏ ਤਾਂ ਇਹ ਦੱਸਦੀ ਹੈ ਕਿ ਮੇਰੇ ਨਾਲ ਇਹ ਸਭ ਕੁਝ ਤੀਜੀ ਵਾਰ ਹੋ ਰਿਹਾ ਹੈ। ਪਹਿਲਾਂ ਵੀ ਮੇਰੇ ਹੀ ਪਿਓ ਨੇ ਦੋ ਵਾਰੀ ਮੇਰੇ ਨਾਲ ਇੱਦਾਂ ਕੀਤਾ, ਮੈਂ ਉਸ ਨੂੰ ਮਨਾ ਕੀਤਾ ਸੀ, ਮੈਂ ਰੋ ਰਹੀ ਸੀ, ਪਰ ਮੇਰਾ ਪਿਓ ਨਹੀਂ ਹਟਿਆ। ਉਹਨੂੰ ਡਰਾਵੇ ਦਿੰਦਾ ਸੀ, ਧਮਕਾਉਂਦਾ ਸੀ, ਮੂੰਹ ਦੱਬ ਲੈਂਦਾ ਸੀ ਅਤੇ ਨਾਲ ਹੀ ਕਹਿੰਦਾ ਸੀ, ਮੈਂ ਤੈਨੂੰ ਮਾਰ ਦੇਣਾ ਜੇ ਤੂੰ ਕਿਸੇ ਨੂੰ ਵੀ ਇਹ ਗੱਲ ਦੱਸੀ।